ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 5 ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ 15 ਜੂਨ ਤੱਕ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਜੀ। ਗਰਮੀ ਦਾ ਕਹਿਰ ਜਾਰੀ ਹੈ। ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ, ਆਥਣ ਦਾ ਟਾਈਮ ਹੁਣ ਹੋ ਚੱਲਿਆ, ਲਗਭਗ 6:30 ਵੱਜਣ ਜਾ ਰਹੇ ਆ। 9 ਜੂਨ ਦਾ ਜਿਹੜਾ ਦਿਨ ਹੈ ਉਹ ਆਪਣੇ ਅਖੀਰੀ ਪੜਾਅ 'ਤੇ ਹੈ। ਮੌਸਮ ਨੇ ਕਹਿਰ ਢਾਇਆ ਹੋਇਆ ਜੀ ਗਰਮੀ ਨੇ, ਤੇ ਅੱਜ ਹੁੰਮਸ ਤੇ ਗਰਮੀ ਇੱਕ ਲੈਵਲ ਤੇ ਦਰਜ ਹੋਈ ਆ। ਬੀਤੇ 24 ਘੰਟਿਆਂ ਦੇ ਵਿੱਚ ਜਿੱਥੇ ਟੈਂਪਰੇਚਰ 43, 44 ਤੇ ਜਾ ਰਹੇ ਸੀ, ਹੋ ਸਕਦਾ ਹੈ ਕਿ ਅੱਜ ਟੈਂਪਰੇਚਰ ਜਿਹੜੇ ਆ 45 ਨੂੰ ਵੀ ਟੱਚ ਕਰ ਗਏ ਹੋਣ ਇੱਕ ਅੱਧੇ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ। ਹਾਲੇ ਅਫੀਸ਼ੀਅਲ ਡਾਟਾ ਨਹੀਂ ਜਾਰੀ ਹੋਇਆ, ਜਦੋਂ ਹੋਏਗਾ ਤੁਹਾਨੂੰ ਦੱਸ ਦਾਂਗੇ। ਅਨੁਮਾਨ ਦੇ ਮੁਤਾਬਕ ਅੱਜ 44, 45 ਤੇ ਟੈਂਪਰੇਚਰ ਜਿਹੜੇ ਆ ਪਹੁੰਚ ਚੁੱਕੇ ਹੋਣਗੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ। ਗਰਮੀ ਨੇ ਜਿਵੇਂ ਕਿ ਤੁਹਾਨੂੰ ਦੱਸ ਰਹੇ ਹਾਂ ਕਿ ਲਗਭਗ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਗਰਮੀ ਦਾ ਕਹਿਰ ਜਾਰੀ ਹੈ। ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਮੱਧ ਪ੍ਰਦੇਸ਼, ਯੂਪੀ ਔਰ ਪਹਾੜਾਂ ਦੇ ਵਿੱਚ ਵੀ। ਸੋ ਆਉਂਦੇ ਦਿਨਾਂ ਦੇ ਵਿੱਚ ਗਰਮੀ ਵੀ ਕਹਿਰ ਢਾਏਗੀ ਔਰ ਨਾਲ ਦੀ ਨਾਲ ਰਾਹਤ ਵੀ ਮਿਲਣ ਵਾਲੀ ਆ ਪੰਜਾਬ, ਹਰਿਆਣਾ, ਰਾਜਸਥਾਨ ਵਾਸੀਆਂ ਨੂੰ ਵੱਡੇ ਲੈਵਲ 'ਤੇ, ਕਿਉਂਕਿ ਇੱਕ ਸਿਸਟਮ ਵੀ ਆ ਰਿਹਾ 14 ਤਰੀਕ ਨੂੰ, ਜਿਹੜਾ ਕਿ ਵੱਡੇ ਲੈਵਲ 'ਤੇ ਵਧੀਆ ਮੀਂਹ, ਝੱਖੜ ਪਲੱਸ ਗੜੇਮਾਰ ਲਵਾ ਸਕਦਾ। ਉਸ ਤੋਂ ਪਹਿਲਾਂ ਗਰਮੀ ਨੇ ਕਹਿਰ ਢਾਉਣਾ ਹੈ ਜੀ, ਆਪਣਾ ਬਚਾਅ ਰੱਖਣਾ ਤੁਸੀਂ। ਗਰਮ ਲੋ ਦੇ ਜਿਹੜੇ ਅਲਰਟ ਹੈ ਉਹ ਜਾਰੀ ਕਰ ਦਿੱਤੇ ਗਏ ਨੇ, ਯਾਨੀ ਕਿ ਹੀਟ ਵੇਵ ਜਿਹੜੀ ਹੈ ਉਹ ਚੱਲਦੀ ਰਹਿਣੀ ਹੈ ਅਗਲੇ 3-4 ਦਿਨਾਂ ਤੱਕ। 12 ਤਰੀਕ ਤੱਕ ਕੋਈ ਰਾਹਤ ਨਹੀਂ ਹੈ। ਤਪਦੀ ਗਰਮੀ, ਕਹਿਰ ਦੀ ਗਰਮੀ ਜਿਹੜੀ ਹੈ ਇਸੇ ਤਰ੍ਹਾਂ ਜਾਰੀ ਰਹਿਣ ਵਾਲੀ ਹੈ। ਸੋ ਅੱਜ ਵੀ ਗਰਮੀ ਨੇ ਜਾਨ ਕੱਢੀ ਹੋਈ ਹੈ। ਜੇਕਰ ਸਿੱਧਾ ਤੁਹਾਨੂੰ ਅੰਕੜਿਆਂ 'ਤੇ ਲੈ ਕੇ ਚੱਲੀਏ ਜੋ ਜਾਰੀ ਕੀਤੇ ਆ ਜੀ ਮੌਸਮ ਵਿਭਾਗ ਨੇ, ਅਗਲੇ 72 ਘੰਟੇ ਯਾਨੀ ਕਿ ਅੱਜ, ਕੱਲ੍ਹ ਤੇ ਪਰਸੋਂ 11 ਤਰੀਕ ਤੱਕ ਔਰੇਂਜ ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ ਪੰਜਾਬ ਦੇ ਵਿੱਚ, ਹਰਿਆਣਾ ਔਰ ਚੰਡੀਗੜ੍ਹ, ਰਾਜਸਥਾਨ ਦੇ ਵਿੱਚ। ਗਰਮੀ ਨੇ ਕਹਿਰ ਢਾਉਣਾ ਜੀ ਹਜੇ। ਉਸ ਤੋਂ ਬਾਅਦ ਵੀ ਯਾਨੀ ਕਿ 12, 13 ਤਰੀਕ ਨੂੰ ਵੀ ਗਰਮੀ ਦੇ ਜਿਹੜੇ ਯੈਲੋ ਅਲਰਟ ਆ ਉਹ ਜਾਰੀ ਰਹਿਣਗੇ, ਹੀਟ ਵੇਵ ਚੱਲਦੀ ਰਹਿਣੀ ਹੈ। 14 ਤਰੀਕ ਨੂੰ ਮੀਂਹ ਦੇ ਵੀ ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਨੇ। ਸਹੀ ਸੁਣਿਆ ਤੁਸੀਂ, ਮੀਂਹ ਦੇ ਵੀ ਅਲਰਟ ਜਿਹੜੇ ਆ ਜਾਰੀ ਹੋ ਗਏ ਨੇ। 14 ਤਰੀਕ ਨੂੰ ਪੱਛਮੀ ਸਿਸਟਮ ਦੀ ਦਸਤਕ ਹੋਣ ਜਾ ਰਹੀ ਹੈ। ਇਹ 14 ਤੋਂ ਲੈ ਕੇ 17 ਤਰੀਕ ਤੱਕ ਸਰਗਰਮ ਰਹਿ ਸਕਦਾ ਹੈ। ਇਹਦੇ ਵਿੱਚ ਇੱਕ ਅੱਧੇ ਦਿਨ ਐਸਾ ਹੋ ਸਕਦਾ, ਇੱਕ ਦੋ ਦਿਨ ਐਸੇ ਹੋ ਸਕਦੇ ਨੇ ਵੱਡੇ ਲੈਵਲ 'ਤੇ ਹਨੇਰ ਝੱਖੜ ਚੱਲੇ ਜੀ, ਜਿਹਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ, ਮੱਧ ਪ੍ਰਦੇਸ਼ ਦੇ ਉੱਤਰੀ ਭਾਗ, ਯੂਪੀ ਦੇ ਪੱਛਮੀ ਭਾਗ, ਉੱਤਰਾਖੰਡ, ਹਿਮਾਚਲ, ਜੰਮੂ ਤੱਕ ਜਿਹੜਾ ਇਹ ਖਬਰ ਲਵੇਗਾ ਤੇ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ, ਕਿਤੇ ਕਿਤੇ ਤੇਜ਼ ਛਰਾਟੇ, ਗੜੇਮਾਰ ਔਰ ਤਗੜੇ ਹਨੇਰ ਝੱਖੜ ਦੇ ਆਸਾਰ ਜਿਹੜੇ ਆ ਬਣਦੇ ਜਾ ਰਹੇ ਨੇ। ਇਸ ਲਈ 15 ਤਰੀਕ ਤੱਕ ਲਈ ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ। ਅਗਲੇ 3 ਦਿਨ ਤਪਦੀ ਗਰਮੀ, ਕਹਿਰ ਦੀ ਗਰਮੀ, ਉਸ ਤੋਂ ਬਾਅਦ ਜਿਹੜੇ ਆ ਮੀਂਹ ਦੇ ਅਲਰਟ 14, 15 ਤਰੀਕ ਲਈ ਜਾਰੀ ਕੀਤੇ ਜਾ ਚੁੱਕੇ ਨੇ। ਸੋ ਇਹ ਜੀ ਅਪਡੇਟ ਆਉਂਦੇ ਦਿਨਾਂ ਦੀ। ਇਜਾਜ਼ਤ ਦਿਓ, ਧੰਨਵਾਦ।